ਤਾਂ ਗੁਰੂ ਨਾਨਕ ਦੇਵ ਜੀ ਨੇ ਆ ਕੇ ਨਿਰੰਕਾਰ ਦੀ ਭਗਤੀ ਸ਼ੁਰੂ ਕਰਵਾਈ। ਉਹਨਾਂ ਨੇ ਸਿੱਧਾ ਸੱਚ ਦੀ ਜੋਤ ਪ੍ਰਗਟ ਕਿਵੇਂ ਹੁੰਦੀ ਹੈ, ਤਾਂ ਕਿ ਜੇ ਸੱਚ ਨੂੰ ਦੇਖਣਗੇ ਤੇ ਸੱਚ ਵਿੱਚ ਸਮਾਉਣਗੇ, ਨਾਦ ਨੂੰ ਸੁਣਨਗੇ ਤੇ ਨਾਦ ਵਿੱਚ ਜਾਣਗੇ। ਜਦੋਂ ਇਹਨਾਂ ਨੇ ਦੇਖਣੇ ਹੀ ਪੱਥਰ ਨੇ, ਦੇਖਣੀਆਂ ਮੂਰਤੀਆਂ ਨੇ, ਤੇ ਸੱਚਖੰਡ ਇਹਨਾਂ ਨੂੰ ਕਿਹੜਾ ਲੈ ਜਾਏਗਾ? ਧਿਆਨ ਪੱਥਰ 'ਚ ਰਹਿ ਗਿਆ ਤੇ ਪੱਥਰ ਤਾਂ ਜੂਨ। ਤੁਹਾਡੀ ਭਾਵਨਾ ਨਹੀਂ ਦੇਖੀ ਜਾਂਦੀ। ਭਾਵਨਾ ਤਾਂ ਹੁਣ ਇੱਕ ਸ਼ਰਾਬੀ ਵਿੱਚ ਤੇ ਇੱਕ ਨਸ਼ੇ ਕਰਨ ਵਾਲੇ 'ਚ ਬੜੀ ਹੁੰਦੀ। ਉਹ ਕਹਿੰਦਾ ਮੈਂ ਕਿਹੜਾ ਉਵੇਂ ਪੀਣਾ, ਮੈਨੂੰ ਤਾਂ ਮੇਰੇ ਅੰਦਰ ਦੁੱਖ ਪਏ ਆਉਂਦੇ ਨੇ। ਉਹ ਵੀ ਕਹਿੰਦਾ ਮੈਂ ਵੀ ਸੱਚਾ ਬਈ ਆਪਦੀ ਜਗ੍ਹਾ ਤੇ, ਫਿਰ ਸ਼ਰਾਬੀ ਮੁਕਤ ਥੋੜ੍ਹਾ ਨਾ ਹੋ ਜਾਏਗਾ। ਭਾਵਨਾ ਤਾਂ ਇੱਕ ਵੇਸਵਾ ਵਿੱਚ ਵੀ ਹੈ, ਭਾਵਨਾ ਤਾਂ ਇੱਕ ਲੋਭੀ ਵਿੱਚ ਵੀ ਹੈ, ਭਾਵਨਾ ਤਾਂ ਇੱਕ ਗ੍ਰਸਤੀ ਵਿੱਚ ਬੜੀ ਹੈ ਵੀ ਮੈਂ ਤਾਂ ਮੇਰੇ ਬੱਚੇ ਹੀ ਪਾਲ ਰਿਹਾ, ਹੋਰ ਤਾਂ ਮੈਂ ਕੁਛ ਨਹੀਂ ਕਰ ਰਿਹਾ, ਮੇਰੀ ਭਾਵਨਾ ਵੇਖ ਕੇ ਮੈਨੂੰ ਤਾਰ ਦਿਓ ਜੀ। ਤੇ ਮਹਾਰਾਜ ਜੀ ਕਹਿੰਦੇ ਜਾਨਵਰਾਂ ਪੰਛੀਆਂ ਦਾ ਕੀ ਕਸੂਰ ਹੈ, ਉਹ ਵੀ ਸਾਰੇ ਚੰਗੇ ਭਲੇ ਤੁਰੇ ਫਿਰਦੇ ਨੇ, ਉਹ ਕਿਸੇ ਨੂੰ ਕੋਈ ਕਹਿੰਦੇ ਆ? ਭਾਵਨਾ ਨਹੀਂ, ਧਿਆਨ ਕਿੱਥੇ ਹੈ ਤੇਰਾ, ਤੇਰੀ ਮਨ ਦੀ ਅਵਸਥਾ ਕਿੱਥੋਂ ਤੱਕ ਹੈ। ਕੱਲੀ ਭਾਵਨਾ ਦੇ ਸਿਰ ਤੇ ਬੰਦਾ ਨਹੀਂ ਤਰਦਾ। ਭਾਵਨਾ ਤਾਂ ਮਾਇਆ ਵਿੱਚ ਵੀ ਲਿਜਾ ਸਕਦੀ ਹੈ, ਭਾਵਨਾ ਔਗਣਾਂ ਵਿੱਚ ਵੀ ਲੈ ਜਾਂਦੀ ਹੈ। ਭਾਵਨਾ ਵੇਖਣੀ ਪੈਗੀ ਕਿਸ ਤਰ੍ਹਾਂ ਦੀ ਹੈ। ਭਾਵਨਾ ਦਾ ਕੀ ਹੈ, ਬੰਦਾ ਤਾਂ ਰੋਣਾ ਸਿੱਖਿਆ ਹੋਇਆ ਰੋਈ ਜਾਂਦਾ, ਪਰ ਉਹਦਾ ਰੋਣਾ ਸੱਚਾ ਹੈ ਜਾਂ ਝੂਠਾ ਹੈ ਉਹ ਆਤਮਾ ਦੱਸੇਗੀ, ਉਹ ਗੁਰੂ ਦੱਸੇਗਾ, ਉਹ ਵੇਦ ਦੱਸੇਗਾ, ਉਹ ਗੁਰਬਾਣੀ ਦੱਸੇਗੀ ਵੀ ਜਿਹੜਾ ਤੇਰਾ ਰੋਣ ਹੈ ਝੂਠਾ ਹੈ ਕਿ ਸੱਚਾ ਰੋਣ ਹੈ। ਤੂੰ ਮਾਇਆ ਵਸ ਹੋ ਕੇ ਰੋ ਰਿਹਾ ਜਾਂ ਵਿਰਾਗ ਵਿੱਚ ਮਾਲਕ ਦੇ ਮਿਲਾਪ ਲਈ ਰੋ ਰਿਹਾ, ਇਹ ਗੁਰਬਾਣੀ ਦੱਸੇਗੀ। ਰੋ ਤਾਂ ਸਾਰੇ ਹੀ ਰਹੇ ਆ। ਇਸ ਕਰਕੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੇ ਨਿਰੰਕਾਰ ਤੇ ਨਾਦ ਦੀ ਗੱਲ ਸ਼ੁਰੂ ਕੀਤੀ, ਜੋ ਕਿ ਅੱਜ ਆਪਣੇ ਹੁਣ ਬਿਲਕੁਲ ਨਾਂ ਦੇ ਬਰਾਬਰ ਹੈ, ਕੋਈ ਕਰ ਹੀ ਨਹੀਂ ਰਿਹਾ। ਕੋਈ ਕਹਿੰਦਾ ਹੈ ਵੀ ਮਾਲਾ ਫੇਰੋ, ਕੋਈ ਕਹਿੰਦਾ ਵੀ ਆ ਜਾਪ ਕਰ ਲਓ, ਕੋਈ ਕਹਿੰਦਾ ਜੀ ਗੁਰਬਾਣੀ ਚੋਂ ਆਹ ਸ਼ਬਦ ਲੈ ਲਓ। ਸੱਚ ਨਿਰੰਕਾਰ ਦੀ ਗੱਲ ਨਹੀਂ ਕੋਈ ਕਰਦਾ, ਸਿਰਫ ਇੱਥੋਂ ਤੱਕ ਹੀ ਹੈ ਵੀ ਬਾਣੀ ਪੜ੍ਹੀ ਜਾਓ। ਕੱਲੀ ਬਾਣੀ ਪੜ੍ਹਨ ਨਾਲ, ਕੱਲਾ ਪਾਠ ਕਰਨ ਨਾਲ ਇੰਨਾ ਕੁ ਲਾਭ ਮਿਲ ਜਾਂਦਾ, ਸਵਾਸ ਜਮ੍ਹਾਂ ਹੋਈ ਜਾਂਦੇ ਨੇ, ਪਰ ਦੁਬਾਰੇ ਫਿਰ ਮਾਨਸ ਜਨਮ ਮਿਲ ਜਾਂਦਾ ਅੱਛੇ ਕਰਮ ਦੇ ਕੇ। ਸੱਚ ਦੀ ਪਹਿਚਾਣ ਹੋਏਗੀ ਜਦੋਂ ਨਿਰੰਕਾਰ ਦੇ ਤੱਤ ਦੇ ਉੱਪਰ ਧਿਆਨ ਟਿਕੇਗਾ। ਇਧਰੋਂ ਸਵਾਸ ਖਤਮ ਹੋਏ, ਨਿਰੰਕਾਰ ਦੇ ਨਾਮ ਵਿੱਚ ਸੱਚ ਵਿੱਚ ਧਿਆਨ ਹੈ, ਉਹਦੇ ਤੱਤ ਸਮਾ ਜਾਂਦਾ, ਤੱਤ ਰੋਟੇਟ ਹੁੰਦਾ, ਰਿਫਲੈਕਟ ਹੁੰਦਾ ਹੈ। ਤਾਂ ਫਿਰ ਗੁਰਮੁਖਾਂ ਨੇ ਸਮਝਾਇਆ ਵੀ ਦੇਖੋ ਇਸ ਵਾਰ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਘਰ ਦਾ ਖਜ਼ਾਨਾ ਮਿਲਿਆ, ਸਿੱਧਾ ਨਿਰੰਕਾਰ ਨਾਦ ਦੀ ਗੱਲ ਕਰ ਰਹੇ ਆ, ਕਿਸੇ ਕੀਤੀ ਨਹੀਂ ਕੀ। ਅੱਜ ਵੀ ਆਪਾਂ ਗੱਲ ਕਰਦੇ ਆ ਨਾ ਜੀ, ਅਜੇ ਇੰਨਾ ਪ੍ਰਚਾਰ ਨਹੀਂ ਹੋਇਆ, ਉਹ ਆਂਹਦੇ ਨੇ ਜੋਗੀ ਬਣਾਈ ਜਾਂਦੇ ਨੇ, ਕੂਕਾਂ ਮਰਾਉਂਦੇ ਵਾਹਿਗੁਰੂ ਵਾਹਿਗੁਰੂ ਕਰਾ ਕੇ, ਕਿਉਂਕਿ ਉਹਨਾਂ ਦਾ ਪ੍ਰੈਕਟੀਕਲ, ਵੱਡੇ ਵੱਡੇ ਪ੍ਰਚਾਰਕਾਂ ਦਾ ਪ੍ਰੈਕਟੀਕਲ ਨਹੀਂ ਹੈਗਾ। ਸਾਰੀ ਸਾਰੀ ਉਮਰ ਕੱਲੀ ਬਾਣੀ ਗਾਈ ਹੈ, ਸ਼ੋਹਰਤ ਕੀਤੀ ਹੈ, ਪੈਸੇ ਲਏ ਆ, ਵੱਡੇ ਵੱਡੇ ਅਵਾਰਡ ਮਿਲੇ ਆ, ਪ੍ਰਚਾਰਕਾਂ ਦਾ ਧਿਆਨ ਨਹੀਂ ਇਸ ਪਾਸੇ ਹੈਗਾ। ਪ੍ਰਚਾਰਕਾਂ ਨੇ ਕਈਆਂ ਸੁਣੀਆਂ ਕਹਾਣੀਆਂ ਸੁਣਾਤੀਆਂ, ਉਹਦੇ ਵਿੱਚ ਇੱਕ ਦੂਜੇ ਤੇ ਤਵੇ ਲਾ ਦਿੱਤੇ, ਇੱਕ ਦੂਜੇ ਨਾਲ ਧੜੇ ਬਣਾ ਤੇ ਡਿਬੇਟਾਂ ਕਰਾਤੀਆਂ, ਬਾ ਹੋਰ ਕੱਖ ਨਹੀਂ ਆਇਆ।